ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲਗਾਤਾਰ ਲੋਕਾਂ ਦੇ ਹਿੱਤਾਂ ਲਈ ਫੈਸਲੇ ਲਏ ਜਾ ਰਹੇ ਹਨ। ਇਸੇ ਸਿਲਸਿਲੇ ਤਹਿਤ ਭਗਵੰਤ ਸਿੰਘ ਮਾਨ ਵੱਲੋਂ ਲੁਧਿਆਣਾ 'ਚ ਬੁੱਢੇ ਨਾਲੇ ਦੀ ਸਫਾਈ ਲਈ ਛੇ ਸੌ ਪੰਜਾਹ ਕਰੋੜ ਦੇ ਪ੍ਰੋਜੈਕਟ ਤਹਿਤ ਦੋ ਸੌ ਪੱਚੀ M L D sewerage treatment plant Jamalpur ਲੋਕਾਂ ਨੂੰ ਸਮਰਪਿਤ ਕੀਤੇ ਗਏ। ਇਹ ਪਲਾਂਟ ਪੰਜਾਬ ਦਾ ਸਭ ਤੋਂ ਵੱਡਾ ਸੀਵਰੇਜ ਟ੍ਰੀਟਮੈਂਟ ਪਲਾਂਟ ਹੈ।
ਥੋੜਾ ਹੌਲੀ ਹੌਲੀ ਬਦਲਣ ਲੱਗ ਜਾਊਗਾ। ਜਦੋਂ ਸਾਰੇ ਪਲਾਂਟ ਚੱਲ ਪਏ ਤਾਂ ਇਹਦਾ ਨਾਮ ਬੁੱਢਾ ਦਰਿਆ, ਇਹਦਾ ਨਾਮ ਵਾਪਸ ਉਹੀ ਦੇਵਾਂਗੇ ਇਹਨੂੰ, ਗੰਦੇ ਨਾਲੇ ਦਾ ਲਫ਼ਜ਼ ਕਲੰਕ ਜਿਹੜਾ ਹਟਾ ਦੇਣਾ। ਇਹਦੇ ਤੀਜੇ ਲੈਵਲ ਤੇ ਥਰਡ ਟ੍ਰੀਟਮੈਂਟ ਜਿਹੜੀ ਜਿਹੜੀ ਹੈ, ਪਾਣੀ ਦਾ ਜਿਹੜਾ ਸ਼ੁੱਧੀਕਰਨ ਹੈ, ਜਿਹੜਾ ਪਾਣੀ ਸਾਫ਼ ਕਰਨ ਦਾ, ਉਹ ਪੰਜਾਬ 'ਚ ਪਹਿਲੀ ਵਾਰੀ ਯੂਜ਼ ਹੋ ਰਿਹਾ, ਫਾਈਬਰ ਡਿਸਕ ਫਿਲਟਰ।
ਸੂਬੇ ਦਾ ਸਭ ਤੋਂ ਵੱਡਾ ਪਲਾਂਟ ਸਤਲੁਜ ਦੀ ਸੰਤਾਲੀ ਇਸ਼ਾਰੀਆ ਪੰਜ ਪੰਜ ਕਿਲੋਮੀਟਰ ਮੌਸਮੀ ਸਹਾਇਕ ਨਦੀ ਵਿੱਚ ਵਹਿਣ ਵਾਲੇ ਸੀਵਰੇਜ ਦੇ ਪਾਣੀ ਅਤੇ ਹੋਰ ਗੰਦੇ ਪਾਣੀ ਨੂੰ ਟ੍ਰੀਟ ਕਰਦਾ ਹੈ, ਜੋ ਕਿ ਲੁਧਿਆਣਾ ਜ਼ਿਲ੍ਹੇ ਦੇ ਜ਼ਿਆਦਾਤਰ ਹਿੱਸੇ ਵਿੱਚ ਸਤਲੁਜ ਦੇ ਸਮਾਂਤਰ ਚੱਲਦੀ ਹੈ, ਜਿਸ ਵਿੱਚ ਸ਼ਹਿਰ ਦੇ ਆਸ-ਪਾਸ ਚੌਦਾਂ ਕਿਲੋਮੀਟਰ ਤੱਕ ਦਾ ਏਰੀਆ ਸ਼ਾਮਿਲ ਹੈ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਵੱਲੋਂ ਹੁਸ਼ਿਆਰਪੁਰ 'ਚ ਵੀ ਸੀਵਰੇਜ ਦੇ ਸਾਫ਼ ਪਾਣੀ ਲਈ ਫੰਡ ਜਾਰੀ ਕੀਤਾ ਗਿਆ।